ਰਾਜਨੀਤੀ ਤਾਂ ਕਰਨੀ ਆ ਗਈ।
ਹਾਂ, ਨਹੀਂ, ਦੋ ਵਾਰ ਐਮਪੀ ਬਣ ਗਏ, ਚੀਫ ਮਿਨਿਸਟਰ ਬਣ ਗਏ ਸਟੇਟ ਦੇ, ਬਹੁਤ ਵੱਡੀ ਗੱਲ ਆ।
ਨਹੀਂ ਨਹੀਂ, ਉਸ ਗੱਲੋਂ ਤਾਂ ਦੇਖੋ ਨਹੀਂ, ਉਹਨੂੰ ਆ ਗਈ।
ਇਹ ਰਾਜਨੀਤੀ ਹੋ ਗਈ ਨਾ ਜੀ, ਇਸ ਕੁਰਸੀ ਤੇ ਛੇਤੀ ਪਹੁੰਚਣਾ। ਹੂੰ
ਭਗਵੰਤ ਮਾਨ ਨੂੰ ਰਾਜਨੀਤੀ ਕਰਨੀ ਆ ਗਈ। ਅਸੀਂ ਇਕੱਠੇ ਰਹੇ ਹਾਂ ਭਗਵੰਤ ਮਾਨ ਨਾਲ ਵੀ, ਤੁਹਾਨੂੰ ਦੱਸਿਆ ਹੀ ਕਿੰਨੇ ਸ਼ੋਅ ਕੀਤੇ ਭਗਵੰਤ ਮਾਨ ਨਾਲ ਮੈਂ। ਔਰ ਗੱਲ ਇਹਦੇ ਉਹ ਨਹੀਂ ਵੀ ਭਗਵੰਤ ਮਾਨ ਵੀ ਆਪਦੇ ਟਾਈਮ ਦਾ ਨਾ ਸੁਪਰ ਹਿੱਟ ਕਲਾਕਾਰ ਰਿਹਾ ਕਾਮੇਡੀ ਦੇ ਵਿੱਚ। ਅੱਜ ਜੋ ਲੋਕ ਮਰਜ਼ੀ ਕਹੀ ਜਾਣ, ਭਗਵੰਤ ਨੇ ਕਦੇ ਤੁਸੀਂ ਮਾੜੀ ਉਹਦੀ ਕਾਮੇਡੀ ਦੇਖੀ ਦੂਹਰੇ ਸ਼ਬਦਾਂ ਵਾਲੀ? ਕਈ ਕਮੇਡੀਅਨ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਕਿੰਨਾ ਗੰਦ ਗੰਦ ਪਾਉਂਦੇ ਆ, ਸਮਝ।
ਹੂੰ
ਈਵਨ Gurpreet Ghuggi ਹੋ ਗਿਆ ਅਤੇ ਭਗਵੰਤ ਮਾਨ, ਇਹਨਾਂ ਨੇ ਸਾਫ਼ ਸੁਥਰੀ ਕਾਮੇਡੀ ਕੀਤੀ ਹੈ, ਕਦੇ ਮਾੜੀ ਦੂਹਰੇ ਅਰਥਾਂ ਵਾਲੀ ਕਾਮੇਡੀ ਨਹੀਂ ਕੀਤੀ। ਸੋ ਭਗਵੰਤ ਮਾਨ ਖੁਸ਼ੀ ਦੀ ਗੱਲ ਹੈ ਕਾਮਯਾਬ ਹੋਇਆ, we are I am happy for him.
ਹੂੰ
But ਮੈਂ ਇਹ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਬੜੇ ਥਾਵਾਂ 'ਤੇ ਤੁਸੀਂ ਨਹਿਰੀ ਪਾਣੀ ਵੀ ਕੱਢ ਲਿਆ, ਤੁਸੀਂ ਸਾਰਾ ਕੁਛ ਕਰ ਲਿਆ, ਵਧੀਆ। ਕੋਈ ਕਲਾਕਾਰਾਂ ਲਈ ਵੀ, ਜਿਹੜੇ ਸੱਭਿਆਚਾਰਕ ਕਲਾਕਾਰ ਨੇ ਵਿਚਾਰੇ ਰੁਲਦੇ ਮਰਦੇ ਫਿਰਦੇ ਨੇ, ਮੈਂ ਬੇਨਤੀ ਕਰਦੀ ਹਾਂ ਕਿਉਂਕਿ ਮਿਲਣ ਦਾ ਸਮਾਂ ਹੀ ਨਹੀਂ ਮਿਲ ਰਿਹਾ ਨਾ।
ਹੂੰ ਹੂੰ
ਮੈਨੂੰ ਪਤਾ ਜੀ ਮਿਲਾ, ਮੈਂ ਕੋਸ਼ਿਸ਼ ਵੀ ਨਹੀਂ ਕੀਤੀ ਇੰਨੀ, ਮੈਂ ਵੀ ਬਿਜ਼ੀ ਹੁੰਦੀ ਹਾਂ, ਵੀ ਕਲਾਕਾਰਾਂ ਲਈ ਵੀ ਕੋਈ ਇੱਕ ਕਲਾਕਾਰ ਨੇ ਨਾ ਕੀਤਾ ਤਾਂ ਸਾਡਾ ਕਿਹਨੇ ਕਰਨਾ?
ਹੂੰ ਹੂੰ।
ਹੋਰ ਤਾਂ ਪਤਾ ਨਹੀਂ ਕਲਾ ਕਿਹੜੇ ਸੀ ਐਮ ਆਉਣੇ ਅੱਗੋਂ, ਮਸਾਂ ਤਾਂ ਕੋਈ ਕਲਾਕਾਰ ਸੀ ਐਮ ਬਣੇ, ਕਿਉਂਕਿ ਕਲਾਕਾਰ ਹੀ ਕਲਾਕਾਰ ਦੀ ਫੀਲਿੰਗ ਸਮਝ ਸਕਦਾ। ਸੋ ਭਗਵੰਤ ਮਾਨ ਨੂੰ ਮੈਂ ਬੇਨਤੀ ਕਰਦੀ ਵੀ ਤੁਸੀਂ ਥੋੜ੍ਹਾ ਜਿਹਾ ਕਲਾਕਾਰਾਂ ਦਾ ਕੁਛ ਕਰੋ ਮਾੜਾ ਮੋਟਾ।